ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਵਾਂਗੀ ਮੇਥੀ ਮਲਾਈ ਮਟਰ ਪਨੀਰ ਦੀ ਬਹੁਤ ਹੀ ਵਧੀਆ ਸਬਜ਼ੀ। ਬੜੇ ਹੀ ਸੌਖੇ ਤਰੀਕੇ ਨਾਲ ਬਣਾਵਾਂਗੀ ਅੱਜ ਮੈਂ ਇਹਨੂੰ, ਜਿਹੜੀ ਤੁਹਾਨੂੰ ਕਿ ਬਹੁਤ ਹੀ ਪਸੰਦ ਆਏਗੀ। ਤੇ ਚਲੋ ਹੁਣ ਆਪਾਂ ਰਲ ਕੇ ਬਣਾਉਂਦੇ ਆ ਰੈਸਟੋਰੈਂਟ ਵਰਗੀ, ਬਲਕਿ ਉਸ ਤੋਂ ਵੀ ਵਧੀਆ ਮੇਥੀ ਮਲਾਈ ਮਟਰ ਪਨੀਰ ਦੀ ਸਬਜ਼ੀ ਘਰ ਵਿੱਚ ਹੀ। ਤੇ ਸਬਜ਼ੀ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਇੱਕ ਲਵਾਂਗੇ ਕੜਾਈ। ਕੜਾਈ ਗੈਸ ਤੇ ਧਰ ਕੇ, ਗੈਸ ਔਨ ਕਰਕੇ ਫਿਰ ਇਹਦੇ ਵਿੱਚ ਪਾਵਾਂਗੇ ਦੋ ਚਮਚ ਆਇਲ ਦੇ। ਆਇਲ ਪਾ ਕੇ ਇਹਨੂੰ ਗਰਮ ਹੋਣ ਦੇਵਾਂਗੇ ਪਹਿਲਾਂ। ਮੈਂ ਨਾ ਇੱਥੇ ਕੋਲਡ ਪ੍ਰੈਸ ਨਾਰੀਅਲ ਦੇ ਤੇਲ ਦੀ ਵਰਤੋਂ ਕਰ ਰਹੀ ਹਾਂ, ਤੇ ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ, ਘਿਓ ਵੀ ਲੈ ਸਕਦੇ ਹੋ, ਜੋ ਤੁਹਾਨੂੰ ਪਸੰਦ ਹੈ ਉਹਦੇ ਵਿੱਚ ਇਹ ਸਬਜ਼ੀ ਬਣਾ ਲਵੋ। ਤੇ ਜਦੋਂ ਇਹ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਤੇ ਉਦੋਂ ਇਹਦੇ ਵਿੱਚ ਪਾਵਾਂਗੇ ਇਹ ਥੋੜੀ ਜਿਹੀ ਹਿੰਗ, ਚੌਥਾ ਚਮਚ ਤੋਂ ਵੀ ਥੋੜੀ ਜਿਹੀ ਘੱਟ ਹੈ। ਤੇ ਹਿੰਗ ਦੇ ਨਾਲ ਹੀ ਪਾ ਰਹੀ ਹਾਂ ਚੌਥਾ ਕੁ ਚਮਚ ਬਿਲਕੁਲ ਬਰੀਕ ਕੱਟਿਆ ਹੋਇਆ ਲਸਣ। ਤੇ ਇਹਨੂੰ ਲਸਣ ਨੂੰ ਨਾ ਹਲਕੇ ਜਿਹੇ ਗੈਸ ਤੇ, ਸਿਮ ਫਲੇਮ ਤੇ ਥੋੜਾ ਜਿਹਾ ਭੁੰਨ ਲਵਾਂਗੇ, ਬਹੁਤ ਜ਼ਿਆਦਾ ਨਹੀਂ। ਤੇ ਜਦ ਤੱਕ ਲਸਣ ਭੁੱਜਦਾ ਹੈ ਨਾ, ਮੈਂ ਤੁਹਾਨੂੰ ਦਿਖਾਨੀ ਆ। ਮੈਂ ਇੱਥੇ ਲਈ ਹੈ ਇੱਕ ਗੁੱਛੀ ਮੇਥੀ ਦੀ, ਜਿਹੜੀ ਕਿ ਢਾਈ ਸੌ ਤਿੰਨ ਸੌ ਗ੍ਰਾਮ ਦੇ ਕਰੀਬ ਸੀ। ਉਹਦੀਆਂ ਡੰਡੀਆਂ ਤੋੜ ਕੇ ਸਿਰਫ ਪੱਤੀਆਂ ਪੱਤੀਆਂ ਮੈਂ ਇੱਥੇ ਲਈਆਂ ਨੇ, ਤੇ ਉਹਨਾਂ ਨੂੰ ਧੋ ਕੇ ਤੇ ਇਸ ਤਰ੍ਹਾਂ ਦਾ ਕੱਟ ਲਿਆ। ਬਹੁਤ ਬਰੀਕ ਵੀ ਨਹੀਂ ਕੱਟਣਾ। ਤੇ ਇਹ ਕੱਟੀ ਹੋਈ ਮੇਥੀ ਨੂੰ ਨਾ ਹੁਣ ਲਸਣ ਹੋਰ ਹਿੰਗ ਦੇ ਨਾਲ ਕੜਾਈ ਵਿੱਚ ਪਾ ਦੇਣਾ। ਤੇ ਮੇਥੀ ਨੂੰ ਨਾ ਕਿਸੇ ਵੀ ਭਾਂਡੇ ਦੇ ਵਿੱਚ ਡੋਬ ਕੇ, ਮਤਲਬ ਪਾਣੀ ਭਰ ਕੇ ਡੋਬ ਕੇ ਤੇ ਫਿਰ ਧੋਣੀ ਹੈ, ਕਿਉਂਕਿ ਕੋਈ ਵੀ ਹਰੀ ਸਬਜ਼ੀ ਹੋਵੇ, ਮੇਥੀ, ਪਾਲਕ ਜਾਂ ਸਾਗ, ਇਹਨਾਂ ਵਿੱਚ ਮਿੱਟੀ ਜਾਂ ਰੇਤਾ ਲੱਗਿਆ ਰਹਿ ਜਾਂਦਾ ਹੈ। ਤੇ ਜੇ ਇਹਨੂੰ ਆਪਾਂ ਪਾਣੀ ਵਾਲੇ ਭਾਂਡੇ ਵਿੱਚ ਡੋਬ ਕੇ, ਮਤਲਬ ਪਾਣੀ ਭਰ ਕੇ ਧੋਈਏ ਨਾ, ਤੇ ਮਿੱਟੀ ਰੇਤਾ ਥੱਲੇ ਬੈਠ ਜਾਂਦਾ ਹੈ ਤੇ ਮੇਥੀ, ਪਾਲਕ, ਸਾਗ ਵਗੈਰਾ ਬਿਲਕੁਲ ਸਾਫ਼ ਹੋ ਜਾਂਦਾ ਹੈ। ਤੇ ਇਹਨੂੰ ਨਾ ਹੁਣ ਆਪਾਂ ਪਾਣੀ ਸੁੱਕਣ ਤੱਕ ਇਸ ਤਰ੍ਹਾਂ ਹੀ ਖੁੱਲਾ ਹੀ ਭੁੰਨਣਾ ਹੈ, ਬਿਲਕੁਲ ਨਹੀਂ ਢੱਕਣਾ, ਕਿਉਂਕਿ ਢੱਕਣ ਤੇ ਕੀ ਹੁੰਦਾ ਹੈ ਕਿ ਮੇਥੀ ਦੀ ਸਬਜ਼ੀ ਕੌੜੀ ਬਣਦੀ ਹੈ, ਤੇ ਮੇਥੀ ਸਾਡੀ ਕੌੜੀ ਨਾ ਬਣੇ, ਇਸ ਕਰਕੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਬਿਨਾਂ ਢੱਕੇ ਖੁੱਲਾ ਹੀ ਭੁੰਨ ਲੈਣਾ ਹੈ ਪਾਣੀ ਸੁੱਕਣ ਤੱਕ। ਤੇ ਵੇਖੋ ਜੀ, ਕੋਈ ਢਾਈ ਤੋਂ ਤਿੰਨ ਮਿੰਟ ਭੁੰਨਣ ਤੋਂ ਬਾਅਦ ਨਾ ਇਹ ਮੇਥੀ ਜਿਹੜੀ ਹੈ ਚੰਗੀ ਤਰ੍ਹਾਂ ਪੱਕ ਗਈ ਹੈ, ਇਹਦਾ ਪਾਣੀ ਵੀ ਸੁੱਕ ਚੁੱਕਿਆ ਹੈ ਨਾ, ਤੇ ਬਸ ਇੰਨੀ ਹੀ ਸਾਨੂੰ ਪਕਾਣੀ ਹੈ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਤੇ ਇਹ ਮੇਥੀ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਸ ਤਰ੍ਹਾਂ ਮੇਥੀ ਪਕਾਉਣ ਨਾਲ, ਸਬਜ਼ੀ ਦੇ ਵਿੱਚ, ਗ੍ਰੇਵੀ ਦੇ ਵਿੱਚ ਪਾਉਣ ਨਾਲ ਕੀ ਹੁੰਦਾ ਹੈ ਕਿ ਪਾਣੀ ਸੁੱਕਿਆ ਹੁੰਦਾ ਹੈ ਨਾ, ਤੇ ਮੇਥੀ ਦਾ ਪਾਣੀ ਜਿਹੜਾ ਹੈ ਫਿਰ ਗ੍ਰੇਵੀ ਵਿੱਚ ਨਹੀਂ ਮਤਲਬ ਕਿ ਮਿਕਸ ਹੁੰਦਾ, ਤੇ ਮੇਥੀ ਫਿਰ ਕੌੜੀ ਨਹੀਂ ਰਹਿੰਦੀ, ਸਬਜ਼ੀ ਕੌੜੀ ਨਹੀਂ ਬਣਦੀ, ਤੇ ਨਾਲੇ ਮੇਥੀ ਪੱਕ ਜਾਂਦੀ ਹੈ ਕਿ ਟਮਾਟਰਾਂ ਦੇ ਨਾਲ ਫਿਰ ਮੇਥੀ ਘੱਟ ਪੱਕੇਗੀ। ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਪੱਕ ਜਾਂਦੀ ਹੈ ਤੇ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਤੇ ਆ ਵੇਖੋ ਜੀ, ਇਹਨੂੰ ਮੈਂ ਹੁਣ ਇੱਕ ਸਾਈਡ ਤੇ ਰੱਖ ਦੇਣਾ ਹੈ ਤੇ ਅਗਲੀ ਤਿਆਰੀ ਕਰਦੇ ਹਾਂ ਹੁਣ ਆਪਾਂ ਤੜਕਾ ਲਾਉਣ ਦੀ ਇਹਨੂੰ। ਤੇ ਹੁਣ ਇਸੇ ਕੜਾਈ ਦੇ ਵਿੱਚ ਹੀ ਚਾਰ ਤੋਂ ਪੰਜ ਵੱਡੇ ਚਮਚ ਤੇਲ ਦੇ ਪਾ ਕੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇ ਤੁਸੀਂ ਚਾਹੋ ਤਾਂ ਇੱਥੇ ਦੂਸਰੀ ਕੜਾਈ ਲੈ ਸਕਦੇ ਹੋ, ਮੈਂ ਇਸੇ ਨੂੰ ਥੋੜਾ ਜਿਹਾ ਸਾਫ਼ ਕਰਕੇ ਲੈ ਲਿਆ। ਤੇ ਜਦੋਂ ਤੇਲ ਚੰਗਾ ਗਰਮ ਹੋ ਜਾਏਗਾ, ਉਦੋਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰੇ ਦਾ।
ਤੇ ਜੀਰਾ ਜਦੋਂ ਤੜਕ ਜਾਏਗਾ, ਚੰਗੀ ਤਰ੍ਹਾਂ ਬਰਾਊਨ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਤਿੰਨ ਪਿਆਜ਼। ਤੇ ਇਹ ਪਿਆਜ਼ਾਂ ਨੂੰ ਨਾ ਮੈਂ ਮਿਕਸੀ ਦੇ ਵਿੱਚ ਦਰੜ ਫਰੜ ਜਿਹਾ ਕਰ ਲਿਆ, ਇਹਦਾ ਪੇਸਟ ਨਹੀਂ ਬਣਾਇਆ। ਤੁਸੀਂ ਵੇਖ ਵੀ ਸਕਦੇ ਹੋ ਕਿ ਇਹ ਪਿਆਜ਼ ਹੈ ਜਿਹੜਾ ਥੋੜਾ ਮੋਟਾ ਮੋਟਾ ਹੀ ਮੈਂ ਗ੍ਰਾਈਂਡ ਕੀਤਾ ਹੈ ਤੇ ਮੈਂ ਮਿਕਸੀ ਵਿੱਚ ਕੀਤਾ ਹੈ। ਮਿਕਸੀ ਨੂੰ ਨਾ ਔਨ ਆਫ ਔਨ ਆਫ ਕਰਦੇ ਹੋਏ ਚਲਾਵਾਂਗੇ ਤੇ ਇਦਾਂ ਦਾ ਪਿਆਜ਼ ਹੋ ਜਾਂਦਾ ਹੈ, ਬਿਲਕੁਲ ਬਰੀਕ ਪੇਸਟ ਨਹੀਂ ਬਣਦਾ। ਤੇ ਮਿਕਸੀ ਵਿੱਚ ਕੀਤਾ, ਤੁਸੀਂ ਚੌਪਰ 'ਚ ਵੀ ਕਰ ਸਕਦੇ ਹੋ ਜਾਂ ਫਿਰ ਬਿਲਕੁਲ ਬਰੀਕ ਬਰੀਕ ਵੀ ਕੱਟ ਸਕਦੇ ਹੋ। ਤੇ ਬਸ ਹੁਣ ਇਹਨੂੰ ਤੇਲ ਦੇ ਵਿੱਚ ਮਿਕਸ ਕਰਕੇ ਨਾ ਆਪਾਂ ਬਰਾਊਨ ਹੋਣ ਤੱਕ ਭੁੰਨ ਲੈਣਾ। ਤੇ ਇੱਥੇ ਵੇਖੋ ਜੀ, ਪਿਆਜ਼ ਨੇ ਨਾ ਜਿਹੜੇ ਥੋੜੇ ਥੋੜੇ ਭੁੱਜ ਗਏ ਨੇ, ਹਨਾ, ਗੁਲਾਬੀ ਜਿਹੇ ਹੋ ਗਏ ਨੇ, ਹਜੇ ਪੂਰੇ ਬਰਾਊਨ ਨਹੀਂ ਹੋਏ। ਤੇ ਜਦੋਂ ਇੰਨੇ ਕੁ ਪੱਕ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਬਰੀਕ ਕੱਟਿਆ ਹੋਇਆ ਲਸਣ। ਥੋੜਾ ਜਿਹਾ ਲਸਣ ਮੈਂ ਮੇਥੀ ਨੂੰ ਭੁੰਨਣ ਲੱਗਿਆ ਵੀ ਪਾਇਆ ਸੀ ਨਾ, ਤੇ ਥੋੜਾ ਜਿਹਾ ਹੁਣ ਪਾ ਰਹੀ ਹਾਂ। ਤੇ ਨਾਲ ਹੀ ਹੈ ਥੋੜਾ ਜਿਹਾ ਅਦਰਕ, ਬਿਲਕੁਲ ਫਲੇਵਰ ਦੇਣ ਵਾਸਤੇ ਅੱਧਾ ਕੁ ਚਮਚ ਹੋਣਾ ਬਰੀਕ ਕੱਟਿਆ ਹੋਇਆ। ਤੇ ਬਸ ਇਹਨੂੰ ਵੀ ਹੁਣ ਆਪਾਂ ਪਿਆਜ਼ ਦੇ ਨਾਲ, ਜਿਵੇਂ ਪਿਆਜ਼ ਨੂੰ ਬਰਾਊਨ ਕਰਨਾ, ਐਵੇਂ ਪਿਆਜ਼ ਦੇ ਨਾਲ ਭੁੰਨ ਕੇ ਇਹਨਾਂ ਨੂੰ ਵੀ ਬਰਾਊਨ ਕਰ ਲਵਾਂਗੇ। ਤੇ ਇੱਥੇ ਵੇਖੋ ਜੀ, ਪਿਆਜ਼ ਜਿਹੜੇ ਜਿਹੜੇ ਚੰਗੀ ਤਰ੍ਹਾਂ ਭੁੱਜ ਕੇ ਵਧੀਆ ਬਰਾਊਨ ਕਲਰ ਚ ਆ ਗਏ ਨੇ, ਹੈਨਾ। ਤੇ ਇਹਨਾਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਭੁੰਨਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖਦੇ ਪਏ ਹੋ। ਤੇ ਜਦੋਂ ਇਹ ਭੁੱਜ ਜਾਣ ਚੰਗੀ ਤਰ੍ਹਾਂ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਆ ਪੀਸੇ ਹੋਏ ਚਾਰ ਮੀਡੀਅਮ ਸਾਈਜ਼ ਦੇ ਟਮਾਟਰ। ਤੇ ਇਹਦੇ ਵਿੱਚ ਹੀ ਨਾ ਮੈਂ ਦੋ ਹਰੀਆਂ ਮਿਰਚਾਂ ਵੀ ਨਾਲ ਹੀ ਪੀਸ ਦਿੱਤੀਆਂ ਨੇ ਤੇ ਦੋਨੋਂ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਨਾਂ ਦਾ ਪੇਸਟ ਬਣਾ ਲਿਆ। ਤੇ ਟਮਾਟਰ ਦੇ ਪੇਸਟ ਨੂੰ ਨਾ ਪਿਆਜ਼ਾਂ ਨਾਲ ਮਿਕਸ ਕਰਕੇ ਤੇ ਚੰਗੀ ਤਰ੍ਹਾਂ ਆਪਾਂ ਪਕਾਉਣਾ ਹੈ, ਯਾਨੀ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਜਿਹੜਾ ਤੜਕਾ ਹੈ ਆਪਾਂ ਬਹੁਤ ਚੰਗੀ ਤਰ੍ਹਾਂ ਪਕਾਉਣਾ ਹੈ। ਤੇ ਵੈਸੇ ਵੀ ਜਦੋਂ ਤੜਕਾ ਅੱਛੀ ਤਰ੍ਹਾਂ ਪੱਕਿਆ ਹੋਵੇ ਨਾ, ਤੇ ਉਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ, ਕੱਚਾ ਕੱਚਾ ਜਿਹਾ ਨਹੀਂ ਰਹਿਣਾ ਚਾਹੀਦਾ। ਇਹਨੂੰ ਹੁਣ ਮੈਂ ਮਿਕਸ ਕਰ ਦਿੱਤਾ ਤੇ ਹੁਣ ਇਹਨੂੰ ਢੱਕ ਦੇਵਾਂਗੇ ਤੇ ਢੱਕ ਕੇ ਇਹਨੂੰ ਥੋੜੀ ਦੇਰ ਪਕਾਵਾਂਗੇ। ਤੇ ਇਹ ਲਓ ਜੀ, ਮੈਂ ਇਹਨੂੰ ਢੱਕ ਦਿੱਤਾ ਤੇ ਹੁਣ ਇਹਨੂੰ ਪੱਕਣ ਦਿੰਨੇ ਆ। ਤੇ ਇੱਥੇ ਨਾ ਹੁਣ ਟਮਾਟਰਾਂ ਨੂੰ ਪੱਕਦੇ ਹੋਏ ਦਸ ਮਿੰਟ ਹੋ ਚੁੱਕੇ ਨੇ, ਯਾਨੀ ਕਿ ਮੈਂ ਟਮਾਟਰਾਂ ਨੂੰ ਮੀਡੀਅਮ ਫਲੇਮ ਤੇ ਢੱਕ ਕੇ ਦਸ ਮਿੰਟ ਤੱਕ ਚੰਗੀ ਤਰ੍ਹਾਂ ਪਕਾ ਲਿਆ। ਤੇ ਵੇਖ ਵੀ ਸਕਦੇ ਹੋ ਤੁਸੀਂ ਕਿ ਟਮਾਟਰ ਚੰਗੀ ਤਰ੍ਹਾਂ ਪੱਕ ਗਏ ਨੇ ਤੇ ਸਾਰਾ ਜਿਹੜਾ ਤੇਲ ਹੈ ਨਾ ਉਹ ਵੱਖਰਾ ਹੋ ਗਿਆ ਇਹਨਾਂ ਵਿੱਚੋਂ। ਜਿਹੜਾ ਤੇਲ ਆਪਾਂ ਸ਼ੁਰੂ 'ਚ ਪਾਇਆ ਸੀ ਨਾ, ਜਿਹੜਾ ਪਿਆਜ਼ਾਂ ਨੇ ਸੋਖ ਲਿਆ ਸੀ ਸਾਰਾ, ਬਹੁਤ ਹੀ ਵਧੀਆ ਟਮਾਟਰ ਸਾਰੇ ਭੁੱਜ ਗਏ ਨੇ, ਹੈਨਾ। ਹੁਣ ਆਪਾਂ ਗੈਸ ਦੀ ਫਲੇਮ ਨੂੰ ਸਿਮ ਕਰਕੇ ਨਾ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਲੂਣ। ਤੇ ਲੂਣ ਨਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੀ ਪਾ ਸਕਦੇ ਹੋ, ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਅੱਧਾ ਚਮਚ ਹੀ ਧਨੀਆ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਲਾਲ ਮਿਰਚਾਂ ਦਾ, ਜਿਹੜੀਆਂ ਸਪਾਈਸੀ ਵਾਲੀਆਂ ਹੁੰਦੀਆਂ ਨੇ ਥੋੜੀਆਂ ਜੀਆਂ। ਤੇ ਸਬਜ਼ੀ ਨੂੰ ਵਧੀਆ ਜਿਹਾ ਕਲਰ ਦੇਣ ਵਾਸਤੇ ਨਾ ਇਹਦੇ ਵਿੱਚ ਆਪਾਂ ਪਾਵਾਂਗੇ ਪੌਣਾ ਚਮਚ ਦੇਗੀ ਮਿਰਚਾਂ, ਦੇਗੀ ਜਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਬਹੁਤ ਹੀ ਵਧੀਆ ਰੰਗਤ ਆ ਜਾਂਦੀ ਹੈ ਇਹਦੇ ਨਾਲ ਸਬਜ਼ੀ ਦੀ।
ਕਲਰ ਬਹੁਤ ਸੋਹਣਾ ਆਉਂਦਾ ਹੈ। ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ। ਤੁਸੀਂ ਇਹਦਾ ਯੂਜ਼ ਜੇ ਨਹੀਂ ਕਰਨਾ ਤੇ ਨਾ ਨਹੀਂ ਵੀ ਕਰ ਸਕਦੇ ਹੋ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਤੇ ਬਸ ਥੋੜੀ ਦੇਰ ਭੁੰਨ ਲੈਣਾ ਤਾਂ ਕਿ ਮਸਾਲੇ ਜਿਹੜੇ ਨੇ ਉਹ ਪੱਕ ਜਾਣ। ਹਲਦੀ ਮੈਂ ਇਹਦੇ ਵਿੱਚ ਅੱਜ ਨਹੀਂ ਪਾ ਰਹੀ ਹਾਂ ਤੇ ਜਿਹੜਾ ਗਰਮ ਮਸਾਲਾ ਹੈ ਉਹ ਬਾਅਦ ਵਿੱਚ ਪਾਵਾਂਗੇ। ਤੇ ਇੱਥੇ ਮੈਂ ਮਸਾਲਿਆਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਿਆ। ਤੇ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਜਿਹੜੀ ਮੇਥੀ ਰੱਖੀ ਹੋਈ ਸੀ ਨਾ ਆਪਾਂ ਭੁੰਨ ਕੇ, ਉਹ ਇਹਦੇ ਵਿੱਚ ਪਾ ਦੇਣੀ ਹੈ। ਤੇ ਮੇਥੀ ਨੂੰ ਮੈਂ ਤਾਂ ਹੀ ਭੁੰਨ ਕੇ ਪਾਇਆ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਟਮਾਟਰਾਂ ਦੇ ਨਾਲ ਛੇਤੀ ਪੱਕੇਗੀ ਨਹੀਂ ਤੇ ਨਾਲੇ ਜਿਹੜਾ ਇਹਦਾ ਕੌੜਾਪਨ ਜਿਹਾ ਆਏਗਾ ਉਹ ਪਾਣੀ ਸੁੱਕ ਗਿਆ ਤੇ ਕੜੱਤਣ ਨਹੀਂ ਆਏਗੀ ਸਬਜ਼ੀ ਦੇ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਤੇ ਇੱਕ ਮੇਥੀ ਹੈ ਜਿਹਨੂੰ ਆਪਾਂ ਕਿੰਨੀ ਤਰੀਕੇ ਨਾਲ ਬਣਾ ਸਕਦੇ ਹਾਂ। ਇਹਦੀਆਂ ਹੋਰ ਵੀ ਦੋ ਤਿੰਨ ਤਰ੍ਹਾਂ ਦੀਆਂ ਡਿਸ਼ ਸਬਜ਼ੀਆਂ ਮੈਂ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਵੀ ਦੇਖ ਸਕਦੇ ਹੋ। ਤੇ ਇੱਕ ਅੱਜ ਆਪਾਂ ਮਿਲ ਕੇ ਬਣਾ ਰਹੇ ਹਾਂ ਤੇ ਅਗਲੇ ਹਫਤੇ ਮੈਂ ਇੱਕ ਹੋਰ ਵਧੀਆ ਜੀ ਮੇਥੀ ਦੀ ਡਿਸ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਉਹਦੀ ਰੈਸਿਪੀ। ਤੇ ਇਹਨੂੰ ਹੁਣ ਜਦੋਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਨਾ, ਤੇ ਪੱਕੀ ਤੇ ਪਹਿਲਾਂ ਹੀ ਹੋਈ ਹੈ ਤੇ ਬਸ ਮਿਕਸ ਹੀ ਕਰਨੀ ਹੈ ਆਪਾਂ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ, ਅੱਧਾ ਕੱਪ ਦੁੱਧ ਦੀ ਤਾਜ਼ੀ ਮਲਾਈ। ਤਾਜ਼ੀ ਨਾਲ ਮੇਰਾ ਮਤਲਬ ਹੈ ਕਿ ਜਿਹੜੀ ਮਲਾਈ ਹੈ ਨਾ ਬਹੁਤੀ ਪੁਰਾਣੀ ਨਹੀਂ ਹੋਣੀ ਚਾਹੀਦੀ। ਤੇ ਅੱਜ ਆਪਾਂ ਬਣਾ ਰਹੇ ਹਾਂ methi malai matar paneer, ਤੇ ਮਲਾਈ ਤੇ ਇਹਦੇ ਵਿੱਚ ਜਾਏਗੀ ਜਾਏਗੀ ਹੈ ਨਾ, ਬਹੁਤ ਹੀ ਵਧੀਆ ਦਾ ਸਵਾਦ ਆਏਗਾ ਕਿਉਂਕਿ ਡਿਸ਼ ਦਾ ਨਾਮ ਹੀ ਹੈ methi malai matar paneer. ਤੇ ਮਲਾਈ ਦੀ ਜਗ੍ਹਾ ਤੁਸੀਂ ਫਰੈਸ਼ ਕਰੀਮ ਵੀ ਪਾ ਸਕਦੇ ਹੋ, ਪਰ ਕੀ ਹੈ ਨਾ ਕਿ ਮਲਾਈ ਹਰ ਵੇਲੇ ਸਾਡੇ ਕੋਲ ਘਰ 'ਚ ਅਕਸਰ ਹੁੰਦੀ ਹੁੰਦੀ ਹੈ, ਤੇ ਜੇ ਕਈ ਵਾਰੀ ਮਲਾਈ ਨਾ ਵੀ ਹੋਵੇ ਤਾਂ ਤੁਸੀਂ ਉਹ ਜਿਹੜੀ ਬਾਜ਼ਾਰ ਵਾਲੀ ਫਰੈਸ਼ ਕਰੀਮ ਹੁੰਦੀ ਹੈ ਨਾ ਉਹ ਪਾ ਸਕਦੇ ਹੋ, ਉਹਦਾ ਵੀ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਪਹਿਲਾਂ ਮੈਂ ਮਲਾਈ ਨੂੰ ਥੋੜਾ ਜਿਹਾ ਰਿੜਕ ਲਿਆ ਤੇ ਫਿਰ ਇਹਦੇ ਵਿੱਚ ਪਾਇਆ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਤੇ ਥੋੜਾ ਜਿਹਾ ਪਕਾ ਲੈਣਾ। ਕਿੰਨਾ ਕੁ, ਬਸ ਇੱਕ ਡੇਢ ਮਿੰਟ ਬਸ, ਇਸ ਤੋਂ ਜ਼ਿਆਦਾ ਨਹੀਂ, ਠੀਕ ਹੈ ਜੀ। ਤੇ ਮਲਾਈ ਨੂੰ ਥੋੜੀ ਦੇਰ ਪਕਾਉਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ। ਇਹ ਮੈਂ ਮਲਾਈ ਵਾਲੇ ਕੱਪ ਵਿੱਚ ਹੀ ਪਾਣੀ ਪਾ ਲਿਆ ਸੀ, ਉਹਦੇ ਨਾਲ ਹੀ ਇਹਦੇ ਵਿੱਚ ਪਾ ਦਿੱਤਾ। ਤੇ ਇਹਨੂੰ ਹੁਣ ਪਾਣੀ ਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਬਸ ਮਿਕਸ ਕਰਕੇ ਇੱਕ ਅੱਧਾ ਉਬਾਲਾ ਦਵਾਉਣਾ ਹੈ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਗੇ ਪਨੀਰ ਹੋਰ ਮਟਰ ਪਾਵਾਂਗੇ। ਤੇ ਜਦੋਂ ਪਾਣੀ ਪਾਉਣ ਤੋਂ ਬਾਅਦ ਇੱਕ ਦੋ ਉਬਾਲੇ ਆ ਜਾਣ ਨਾ, ਯਾਨੀ ਪਾਣੀ ਪੱਕ ਜਾਵੇ, ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਚੌਥਾ ਕੁ ਕੱਪ ਉਬਲੇ ਹੋਏ ਮਟਰ। ਮਟਰਾਂ ਨੂੰ ਮੈਂ ਪਹਿਲਾਂ ਉਬਾਲ ਲਿਆ ਪਾਣੀ ਪਾ ਕੇ।
ਤੇ ਮਟਰਾਂ ਦੇ ਨਾਲ ਹੀ ਹੁਣ ਇਹਦੇ ਵਿੱਚ ਪਾਵਾਂਗੇ ਇਹ ਦੋ ਸੌ ਗ੍ਰਾਮ ਪਨੀਰ। ਇਹ ਵੱਡੇ ਵੱਡੇ ਟੁਕੜਿਆਂ 'ਚ ਕੱਟਿਆ ਹੋਇਆ। ਇਹ ਪਨੀਰ ਮੇਰਾ ਘਰ ਦਾ ਬਣਿਆ ਹੋਇਆ ਹੈ ਤੇ ਬਹੁਤ ਹੀ ਵਧੀਆ ਔਰ ਫਰੈਸ਼ ਹੈ। ਤੇ ਤੁਸੀਂ ਜੇ ਬਾਜ਼ਾਰ ਦਾ ਵੀ ਲਵੋ ਨਾ, ਤੇ ਇੱਕਦਮ ਫਰੈਸ਼ ਔਰ ਤਾਜ਼ਾ ਔਰ ਸੌਫਟ ਪਨੀਰ ਹੀ ਲੈਣਾ ਹੈ, ਉਹਦੇ ਨਾਲ ਸਬਜ਼ੀ ਵੀ ਵਧੀਆ ਬਣਦੀ ਹੈ। ਤੇ ਜੇ ਕਦੀ ਪਨੀਰ ਹਾਰਡ ਹੋਵੇ ਨਾ, ਤੇ ਉਹਨੂੰ ਤੁਸੀਂ ਗਰਮ ਪਾਣੀ 'ਚ ਪਹਿਲਾਂ ਪਾ ਕੇ ਰੱਖ ਲਵੋ ਤੇ ਫਿਰ ਇਹਦੇ ਵਿੱਚ ਪਾ ਲਵੋ। ਤੇ ਗਰਮ ਪਾਣੀ 'ਚ ਪਾਉਣਾ ਕੀ ਹੁੰਦਾ, ਥੋੜਾ ਸੌਫਟ ਹੋ ਜਾਂਦਾ ਹੈ। ਤੇ ਇਹਨੂੰ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਲਾ ਦਿੱਤਾ ਹੈ ਤੇ ਇਹਨੂੰ ਹੁਣ ਆਪਾਂ ਥੋੜੀ ਕੁ ਦੇਰ ਵਾਸਤੇ ਢੱਕ ਦੇਣਾ ਹੈ ਤਾਂ ਕਿ ਨਮਕ, ਮਿਰਚ, ਮਸਾਲੇ, ਤੜਕਾ ਸਭ ਚੰਗੀ ਤਰ੍ਹਾਂ ਰਸ ਮਿਸ ਜਾਣ। ਇੱਥੇ ਹੁਣ ਮੀਡੀਅਮ ਫਲੇਮ ਕਰਾਂਗੇ ਆਪਾਂ। ਫਲੇਮ ਮੀਡੀਅਮ ਕਰਕੇ ਢੱਕ ਕੇ ਇਹਨੂੰ ਡੇਢ ਤੋਂ ਦੋ ਮਿੰਟ ਪਕਾਉਣਾ ਹੈ ਬਸ। ਤੇ ਇੱਥੇ ਵੇਖੋ ਜੀ, ਸਬਜ਼ੀ ਨੂੰ ਪੱਕਦੇ ਹੋਏ, ਰਿੱਝਦੇ ਹੋਏ ਡੇਢ ਤੋਂ ਦੋ ਮਿੰਟ ਹੋ ਚੁੱਕੇ ਨੇ ਤੇ ਬਹੁਤੀ ਦੇਰ ਆਪਾਂ ਇਹਨੂੰ ਪਕਾਉਣਾ ਨਹੀਂ ਹੈ ਨਾ ਰਿੰਨਣਾ ਹੈ, ਕਿਉਂਕਿ ਸਭ ਕੁਝ ਤਾਂ ਪੱਕਿਆ ਹੋਇਆ ਹੈ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਥੋੜਾ ਜਿਹਾ, ਯਾਨੀ ਕਿ ਅੱਧਾ ਚਮਚ ਦੇ ਕਰੀਬ ਗਰਮ ਮਸਾਲਾ ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਤੇ ਇਹ ਸਾਡੀ ਸਬਜ਼ੀ ਤਕਰੀਬਨ ਤਿਆਰ ਹੀ ਤਿਆਰ ਹੈ ਜੀ। ਤੇ ਰੈਸਟੋਰੈਂਟ ਤੋਂ ਵੀ ਵਧੀਆ ਘਰ ਦੇ ਵਿੱਚ ਆਪਾਂ ਅੱਜ ਬਹੁਤ ਹੀ ਵਧੀਆ ਸਬਜ਼ੀ ਬਣਾਈ ਹੈ, ਬਿਨਾਂ ਕਾਜੂ ਦੇ, ਨਾ ਹੀ ਕੋਈ ਪਨੀਰ ਤਲਿਆ ਨਾ ਕੁਝ। ਬਹੁਤ ਹੀ ਵਧੀਆ ਸੌਖੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਵੀ ਇਹ ਸਬਜ਼ੀ ਨੂੰ ਘਰ ਵਿੱਚ ਇਸ ਤਰ੍ਹਾਂ ਹੀ ਸੌਖੇ ਤਰੀਕੇ ਨਾਲ ਬਣਾ ਸਕਦੇ ਹੋ। ਬਹੁਤ ਹੀ ਵਧੀਆ ਬਣੀ ਹੈ ਤੇ ਇਹ ਬਹੁਤ ਹੀ ਵਧੀਆ ਇੱਕਦਮ ਡਿਲੀਸ਼ੀਅਸ ਗਰਮ ਗਰਮ ਮੇਥੀ ਮਲਾਈ ਮਟਰ ਦੀ ਸਬਜ਼ੀ ਨਾਲ ਭਾਵੇਂ ਤੁਸੀਂ ਤੰਦੂਰੀ ਨਾਨ ਖਾਓ, ਭਾਵੇਂ ਪਰੌਂਠੇ ਖਾਓ ਤੇ ਭਾਵੇਂ ਪਲੇਨ ਨਾਨ ਖਾਓ, ਭਾਵੇਂ ਇਹਦੇ ਨਾਲ ਚੌਲ ਬਣਾ ਕੇ ਖਾਓ।